ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਜਿਸ ਕੰਮ ਨੂੰ ਪਸੰਦ ਕਰਦਾ ਹੈ, ਉਸ ਨੂੰ ਬੜੇ ਚਾਅ ਅਤੇ ਸ਼ੌਕ ਦੇ ਨਾਲ ਕਰਦਾ ਹੈ, ਪਰ ਉਹਨਾਂ ਕੰਮਾਂ ਦੇ ਵਿੱਚੋਂ ਕੁਝ ਕੰਮ ਮਨੁੱਖ ਨੂੰ ਹਮੇਸ਼ਾ ਬਰਕਤ ਵੱਲ ਲੈ ਕੇ ਜਾਂਦੇ ਨੇ, ਪਰ ਕੁਝ ਕੰਮ ਹਮੇਸ਼ਾ ਹੀ ਮਨੁੱਖ ਨੂੰ ਘਾਟੇ ਵੱਲ ਲੈ ਕੇ ਜਾਂਦੇ ਨੇ। ਹੁਣ ਉਹ ਕਿਹੜੇ ਕੰਮ ਕੀਤੇ ਜਾਣ ਜੋ ਹਮੇਸ਼ਾ ਬਰਕਤ ਵੱਲ ਲੈ ਕੇ ਜਾਣ? ਤਾਂ ਸੰਗਤ ਜੀ, ਉਹ ਕਿਹੜੇ ਕੰਮ ਹਨ ਜੋ ਸਾਨੂੰ ਬਰਕਤ ਵੱਲ ਲੈ ਕੇ ਜਾਣਗੇ? ਇਸ ਕਹਾਣੀ ਦੇ ਮਾਧਿਅਮ ਰਾਹੀਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇਗੀ। ਇਸ ਲਈ ਇਸ ਪੂਰੀ ਹੀ ਕਹਾਣੀ ਨੂੰ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ। ਤਾਂ ਸੰਗਤ ਜੀ, ਆਓ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਸੰਤ ਜੀ ਬੜੇ ਸਾਰੇ ਲੋਕਾਂ ਨੂੰ ਦੱਸ ਰਹੇ ਸਨ ਕਿ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਕਿਵੇਂ ਆਵੇਗਾ। ਉਹ ਕਹਿਣ ਲੱਗੇ ਕਿ ਮੈਂ ਬੜੇ ਸਾਰੇ ਮੰਗਤਿਆਂ ਨੂੰ ਬਾਦਸ਼ਾਹ ਬਣਦੇ ਹੋਏ ਦੇਖਿਆ, ਅਮੀਰਾਂ ਦੇ ਅਮੀਰ ਬਣਦੇ ਹੋਏ ਦੇਖਿਆ ਹੈ। ਐਵੇਂ ਦੇ ਅਮੀਰ ਨਹੀਂ ਜੋ ਸਿਰਫ ਇਸ ਜਹਾਨ ਦੇ ਅਮੀਰ ਹੋਣ, ਬਲਕਿ ਦੋਹਾਂ ਜਹਾਨਾਂ ਦੇ ਅਮੀਰ ਬਣਦੇ ਹੋਏ ਦੇਖਿਆ ਹੈ। ਮੈਂ ਉਹਨਾਂ ਦਾ ਲੋਕ ਅਤੇ ਪਰਲੋਕ ਦੋਵੇਂ ਹੀ ਸੁਖਾਲੇ ਹੁੰਦੇ ਦੇਖੇ ਨੇ। ਉਹਨਾਂ ਨੇ ਆਪਣਾ ਲੋਕ ਅਤੇ ਪਰਲੋਕ ਦੋਵੇਂ ਹੀ ਸੁਖਾਲਾ ਕਰ ਲਿਆ ਹੈ ਤੇ ਨਾਲ ਹੀ ਨਾਲ ਉਹ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸੁਖਾਲਾ ਕਰ ਗਏ ਨੇ। ਉਹ ਕਹਿੰਦੇ ਕਿ ਮੈਂ ਉਹਨਾਂ ਤੋਂ ਸਵਾਲ ਪੁੱਛਿਆ ਕਿ ਇਹ ਸੁੱਖ ਬਰਕਤਾਂ ਹਮੇਸ਼ਾ ਤੁਹਾਡੇ ਪਿੱਛੇ ਪਿੱਛੇ ਰਹਿੰਦੀਆਂ ਨੇ, ਇਹ ਮਾਇਆ ਤੁਹਾਡੇ ਪਿੱਛੇ ਪਿੱਛੇ ਰਹਿੰਦੀ ਹੈ, ਇਹ ਤੁਹਾਡੇ ਕੋਲ ਕਿਵੇਂ ਆਈਆਂ? ਉਹਨਾਂ ਨੇ ਕਿਹਾ ਕਿ ਅਸੀਂ ਪੰਜ ਕੰਮ ਕਰਦੇ ਸੀ ਤੇ ਅੱਜ ਵੀ ਕਰਦੇ ਹਾਂ ਤੇ ਆਖਰੀ ਸਾਹ ਤੱਕ ਕਰਦੇ ਰਹਾਂਗੇ। ਤੇ ਇਹ ਪੰਜ ਕੰਮ ਜਿਨ੍ਹਾਂ ਨੇ ਸਾਨੂੰ ਮੰਗਤੇ ਤੋਂ ਬਾਦਸ਼ਾਹ ਬਣਾ ਦਿੱਤਾ। ਸੰਤ ਜੀ ਨੇ ਕਿਹਾ ਕਿ ਉਹ ਕੰਮ ਮੈਨੂੰ ਵੀ ਦੱਸ ਦਿਓ ਤੇ ਅੱਗੇ ਹੋਰਾਂ ਨੂੰ ਵੀ ਮੈਂ ਦੱਸਾਂਗਾ ਤੇ ਉਹ ਸੁਖੀ ਰਹਿਣਗੇ। ਸੰਗਤ ਜੀ, ਆਪ ਸਭ ਅੱਗੇ ਬੇਨਤੀ ਹੈ ਕਿ ਤੁਸੀਂ ਵੀ ਇਹ ਪੰਜ ਕੰਮ ਰੋਜ਼ਾਨਾ ਹੀ ਜ਼ਰੂਰ ਕਰਿਆ ਕਰੋ। ਜੇਕਰ ਰਿਜ਼ਕ, ਬਰਕਤਾਂ ਤੇ ਸੁੱਖ ਲੈਣਾ ਚਾਹੁੰਦੇ ਹੋ, ਘਰ ਵਿੱਚ ਮਾਇਆ ਦਾ ਵਾਸਾ ਚਾਹੁੰਦੇ ਹੋ, ਤਾਂ ਇਹ ਪੰਜ ਕੰਮ ਜ਼ਰੂਰ ਕਰੋ। ਸੰਗਤ ਜੀ, ਸਭ ਤੋਂ ਪਹਿਲਾ ਕੰਮ ਤਾਂ ਉਹ ਕਹਿੰਦੇ ਕਿ ਅਸੀਂ ਪੰਛੀਆਂ ਨੂੰ ਚੋਗਾ ਪਾਇਆ ਕਰਦੇ ਸੀ। ਜਿਸ ਘਰ ਵਿੱਚੋਂ ਪਰਿੰਦੇ ਨੂੰ ਦਾਣਾ ਚੋਗਾ ਮਿਲਦਾ ਹੋਵੇ, ਉਹ ਘਰ ਕਦੇ ਵੀ ਗਰੀਬ ਨਹੀਂ ਹੋ ਸਕਦਾ, ਉੱਥੇ ਕਦੇ ਵੀ ਰਿਜ਼ਕ ਦੀ ਘਾਟ ਨਹੀਂ ਹੁੰਦੀ। ਜੇ ਕੋਈ ਪੰਛੀ ਜਨੌਰ ਤੁਹਾਡੇ ਘਰ ਆ ਕੇ ਅੰਨ ਖਾਂਦਾ ਹੈ, ਪਾਣੀ ਪੀਂਦਾ ਹੈ, ਤਾਂ ਸਮਝੋ ਇਹ ਚੰਗੇ ਦਿਨਾਂ ਦੇ ਆਉਣ ਦੀ ਨਿਸ਼ਾਨੀ ਹੈ। ਜੇਕਰ ਕੋਈ ਪੰਛੀ ਉੱਡਦਾ ਉੱਡਦਾ ਤੁਹਾਡੇ ਘਰ ਆ ਜਾਂਦਾ ਹੈ ਤਾਂ ਉਸ ਦੇ ਲਈ ਅੰਨ ਜ਼ਰੂਰ ਰੱਖਿਆ ਕਰੋ। ਜੇ ਭੁੱਖਾ ਹੈ ਤਾਂ ਚੋਗਾ ਪਾ ਦਿਓ, ਜੇ ਉਸ ਨੂੰ ਪਿਆਸ ਲੱਗੀ ਹੈ ਤਾਂ ਪਾਣੀ ਪਾ ਦਿਓ। ਪਰਮਾਤਮਾ ਇੱਕ ਮਨੁੱਖ ਨੂੰ ਜਦੋਂ ਦੂਜਿਆਂ ਦੀ ਮਦਦ ਕਰਦਿਆਂ ਹੋਇਆਂ ਦੇਖਦਾ ਹੈ ਤਾਂ ਬਹੁਤ ਪ੍ਰਸੰਨ ਹੋ ਜਾਂਦਾ ਹੈ, ਕਿਉਂਕਿ ਉਸ ਨੂੰ ਐਵੇਂ ਦੇ ਇਨਸਾਨ ਬਹੁਤ ਪਸੰਦ ਹਨ। ਜਦੋਂ ਕੋਈ ਕੁਦਰਤ ਦੀ ਇਸ ਖਲਕਤ ਦਾ ਖਿਆਲ ਰੱਖਦਾ ਹੈ ਤਾਂ ਪਰਮਾਤਮਾ ਖੁਸ਼ ਹੋ ਜਾਂਦੇ ਹਨ। ਜਦੋਂ ਪੰਛੀ ਜਨੌਰ ਦਾਣਾ ਖਾ ਕੇ ਉਸ ਘਰ ਤੋਂ ਉੱਡਦੇ ਨੇ ਤਾਂ ਉਹ ਹਮੇਸ਼ਾ ਇਹੀ ਅਰਦਾਸ ਕਰਦੇ ਨੇ ਕਿ ਪਰਮਾਤਮਾ, ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਅਕਾਲ ਪੁਰਖ ਜੀ, ਜਿਵੇਂ ਇਸ ਘਰ ਦੇ ਜੀਆਂ ਨੇ ਸਾਡੇ ਰਿਜ਼ਕ ਦਾ ਖਿਆਲ ਰੱਖਿਆ ਹੈ, ਸਾਡੀ ਰੋਜ਼ੀ ਰੋਟੀ ਦਾ ਖਿਆਲ ਰੱਖਿਆ ਹੈ, ਉਵੇਂ ਹੀ ਇਹਨਾਂ ਦੀ ਝੋਲੀ ਹਮੇਸ਼ਾ ਭਰ ਕੇ ਰੱਖੀਂ। ਜੋ ਦੂਜਿਆਂ ਨੂੰ ਦਿੰਦਾ ਹੈ, ਪਰਮਾਤਮਾ ਉਸ ਦਾ ਅੰਨ ਅਤੇ ਧਨ ਦੇ ਖਜ਼ਾਨੇ ਹਮੇਸ਼ਾ ਭਰ ਕੇ ਰੱਖਦੇ ਨੇ। ਇਸ ਤਰ੍ਹਾਂ ਪਰਮਾਤਮਾ ਆਪਣੀ ਬਰਕਤ ਦੇ ਸਾਰੇ ਬੂਹੇ ਖੋਲ੍ਹ ਦਿੰਦਾ ਹੈ। ਜਿਸ ਘਰ ਵਿੱਚ ਪੰਛੀਆਂ ਜਨੌਰਾਂ ਨੂੰ ਦਾਣਾ ਪਾਇਆ ਜਾਂਦਾ ਹੈ। ਦੂਜਾ ਕਹਿੰਦੇ ਕਿ ਜੋ ਸਵੇਰੇ ਉੱਠ ਕੇ ਪਰਮਾਤਮਾ ਨੂੰ ਯਾਦ ਕਰਦਾ ਹੈ, ਪਰਮਾਤਮਾ ਉਸ ਦੇ ਨਾਲ ਤਿੰਨ ਜਾਣਿਆਂ ਨੂੰ ਹਮੇਸ਼ਾ ਹੀ ਰੱਖਦਾ ਹੈ। ਜੋ ਵੀ ਮਨੁੱਖ ਪਰਮਾਤਮਾ ਦਾ ਨਾਮ ਅੰਮ੍ਰਿਤ ਵੇਲੇ ਉੱਠ ਕੇ ਲੈਂਦਾ ਹੈ, ਪਰਮਾਤਮਾ ਉਹ ਤਿੰਨ ਜਾਣਿਆਂ ਨੂੰ ਉਸ ਮਨੁੱਖ ਦੇ ਕੋਲ ਭੇਜ ਦਿੰਦਾ ਹੈ। ਹੁਣ ਉਹ ਤਿੰਨ ਜਾਣੇ ਕਰਦੇ ਕੀ ਨੇ? ਪਹਿਲਾਂ ਸਾਰਾ ਦਿਨ ਉਸ ਦਾ ਇੱਜ਼ਤ ਤੇ ਮਾਣ ਵਧਾਉਂਦੇ ਨੇ, ਉਸ ਦੇ ਮਾਣ ਸਨਮਾਨ ਨੂੰ ਹਰ ਪਾਸੇ ਚਾਰ ਚੰਨ ਲਗਾਉਂਦੇ ਨੇ। ਦੂਜਾ ਉਹਦੇ ਰਿਜ਼ਕ ਦੇ ਵਿੱਚ ਵਾਧਾ ਕਰਦੇ ਨੇ, ਉਹਦੇ ਹੀਲੇ ਵਸੀਲੇ ਬਣਾ ਦਿੰਦੇ ਨੇ ਤਾਂ ਜੋ ਉਹਦੇ ਰਿਜ਼ਕ ਦੇ ਵਿੱਚ ਵਾਧਾ ਹੋ ਜਾਵੇ। ਤੇ ਤੀਜਾ ਉਹਨਾਂ ਨੂੰ ਮੁਸ਼ਕਲਾਂ ਮੁਸੀਬਤਾਂ ਤੋਂ ਬਾਹਰ ਕੱਢਦੇ ਨੇ। ਸਾਰੇ ਦਿਨ ਵਿੱਚ ਬੰਦੇ ਨੂੰ ਜੋ ਵੀ ਸਹਾਇਤਾ ਦੀ ਜ਼ਰੂਰਤ ਹੋਵੇ ਤਾਂ ਉਸ ਦੀ ਮਦਦ ਕਰਦੇ ਨੇ। ਰੱਬ ਨੂੰ ਉਹ ਬੰਦਾ ਬਹੁਤ ਪਸੰਦ ਹੈ ਜੋ ਦੂਜਿਆਂ ਦੀ ਮਦਦ ਕਰਦਾ ਹੈ। ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਗਰੀਬ ਨਹੀਂ ਰਹਿੰਦਾ ਜੋ ਦੂਜਿਆਂ ਦੀ ਮਦਦ ਕਰਦਾ ਹੋਵੇ। ਕਈ ਵਾਰ ਮਨੁੱਖ ਦੀ ਇਬਾਦਤ ਉਸ ਨੂੰ ਉੱਥੇ ਨਹੀਂ ਪਹੁੰਚਾ ਸਕਦੀ ਜਿੱਥੇ ਉਹ ਪਹੁੰਚਣਾ ਚਾਹੁੰਦਾ ਹੈ, ਪਰ ਉੱਥੇ ਉਸ ਨੂੰ ਗਰੀਬਾਂ ਦੀ ਕੀਤੀ ਹੋਈ ਮਦਦ ਪਹੁੰਚਾ ਦਿੰਦੀ ਹੈ। ਇੱਕ ਵਾਰ ਇੱਕ ਮਨੁੱਖ ਸੀ, ਉਸ ਦੀ ਪਤਨੀ ਦੇ ਘਰ ਬੱਚੇ ਨੇ ਜਨਮ ਲੈਣਾ ਸੀ, ਪਰ ਉਸ ਦੇ ਘਰ ਵਿੱਚ ਇੱਕ ਵੀ ਪੈਸਾ ਨਹੀਂ ਸੀ। ਉਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋਇਆ ਪਿਆ ਸੀ। ਘਰ ਵਿੱਚ ਤਾਂ ਇੱਕ ਵੀ ਰੁਪਈਆ ਨਹੀਂ ਸੀ ਤੇ ਬੱਚੇ ਨੇ ਕੁਝ ਸਮੇਂ ਦੇ ਵਿੱਚ ਜਨਮ ਲੈ ਲੈਣਾ ਸੀ। ਉਹ ਸੇਠ ਦੇ ਕੋਲ ਗਿਆ ਤੇ ਜਾ ਕੇ ਉਸ ਨੂੰ ਕਹਿੰਦਾ ਕਿ ਕੁਝ ਪੈਸੇ ਉਧਾਰ ਦੇ ਦਿਓ, ਮੈਂ ਵਿਆਜ ਸਮੇਤ ਮੋੜ ਦੇਵਾਂਗਾ। ਸੇਠ ਨੇ ਉਸ ਨੂੰ ਕੁਝ ਵੀ ਨਾ ਦਿੱਤਾ।
ਉਹ ਸੋਚ ਵਿਚਾਰ ਕਰਨ ਲੱਗਾ ਕਿ ਐਵੇਂ ਕਰਦਾ ਹਾਂ, ਰਾਜੇ ਦੇ ਕੋਲ ਚਲਾ ਜਾਂਦਾ ਹਾਂ, ਉਹ ਸਾਡੀ ਮੁਸ਼ਕਲ ਦਾ ਹੱਲ ਜ਼ਰੂਰ ਕਰਨਗੇ। ਉਸਨੇ ਆਪਣੀ ਘਰ ਵਾਲੀ ਨੂੰ ਨਾਲ ਲਿਆ ਤੇ ਦੋਵੇਂ ਜਾਣੇ ਹੀ ਮਹਿਲ ਵੱਲ ਨੂੰ ਚੱਲ ਪਏ। ਕਹਿੰਦੇ ਸ਼ਾਮ ਦਾ ਸਮਾਂ ਸੀ, ਮਹਿਲ ਕੋਲ ਪਹੁੰਚਦੇ ਪਹੁੰਚਦੇ ਰਾਤ ਹੋ ਗਈ। ਮਹਿਲ ਤੋਂ ਥੋੜੀ ਹੀ ਦੂਰੀ ਤੇ ਕਹਿੰਦੇ ਇੱਕ ਰੁੱਖ ਦੇ ਹੇਠਾਂ ਦੋਨੋਂ ਜਾਣੇ ਬੈਠ ਕੇ ਸਵੇਰ ਹੋਣ ਦਾ ਇੰਤਜ਼ਾਰ ਕਰਨ ਲੱਗੇ। ਕਹਿੰਦੇ ਉਸ ਮਨੁੱਖ ਦੀ ਘਰ ਵਾਲੀ ਦਰਦ ਦੇ ਨਾਲ ਕੁਰਲਾਉਣ ਲੱਗੀ। ਉਸ ਨੂੰ ਹੌਸਲਾ ਦਿੰਦਾ ਹੋਇਆ ਅੱਗੋਂ ਕਹਿੰਦਾ ਕਿ ਥੋੜਾ ਸਮਾਂ ਖੜ ਜਾ, ਦਿਨ ਨਿਕਲਣ ਵਾਲਾ ਹੈ, ਰਾਜੇ ਨੂੰ ਮਿਲ ਕੇ ਸਭ ਠੀਕ ਹੋ ਜਾਣਾ ਹੈ। ਉਹ ਜੋ ਰਾਜਾ ਸੀ, ਉਹ ਇੱਕ ਪਹਿਰ ਰਾਤ ਰਹਿੰਦਿਆਂ ਆਪ ਸਾਰੇ ਨਗਰ ਵਿੱਚ ਘੁੰਮ ਕੇ ਦੇਖਦਾ ਸੀ ਕਿ ਕੋਈ ਦੁਖੀ ਤਾਂ ਨਹੀਂ ਮੇਰੇ ਰਾਜ ਦੇ ਵਿੱਚ। ਜੇਕਰ ਕੋਈ ਦੁਖੀ ਹੈ, ਕੋਈ ਕੁੱਤਾ ਭੁੱਖ ਪਿਆਸ ਦੇ ਨਾਲ ਭੌਂਕਦਾ ਹੈ, ਪਾਪ ਦਾ ਕਰਮ ਤਾਂ ਮੇਰਾ ਹੀ ਹੈ। ਉਸ ਸਮੇਂ ਰਾਜਾ ਉੱਥੋਂ ਲੰਘ ਰਿਹਾ ਸੀ। ਇੱਕ ਰੁੱਖ ਦੇ ਹੇਠਾਂ ਅੱਗ ਬਲਦੀ ਦੇਖ ਕੇ ਰਾਜੇ ਨੇ ਆਪਣੇ ਸੈਨਿਕ ਨੂੰ ਭੇਜਿਆ ਕਿ ਦੇਖੋ, ਕੋਈ ਮੁਸਾਫਿਰ ਪਰੇਸ਼ਾਨ ਤਾਂ ਨਹੀਂ ਹੋ ਰਿਹਾ। ਜਦੋਂ ਸੈਨਿਕ ਉੱਥੇ ਜਾਂਦਾ ਹੈ ਤਾਂ ਅੱਗੋਂ ਉਹ ਮਨੁੱਖ ਕਹਿੰਦਾ ਕਿ ਮੈਂ ਰਾਜੇ ਨੂੰ ਮਿਲਣਾ ਹੈ, ਰਾਜੇ ਦੀ ਮਦਦ ਦੀ ਮੈਨੂੰ ਜ਼ਰੂਰਤ ਹੈ। ਉਹ ਆਪਣਾ ਸਾਰਾ ਹੀ ਕਿੱਸਾ ਬਿਆਨ ਕਰ ਦਿੰਦਾ ਹੈ। ਰਾਜਾ ਜਲਦੀ ਦੇ ਨਾਲ ਆਪਣਾ ਉੱਥੋਂ ਜੋ ਵੀ ਬੀਬੀਆਂ ਸਨ ਉਹਨਾਂ ਦੇ ਕੋਲ ਜਾਂਦਾ ਹੈ, ਪਰ ਕੋਈ ਵੀ ਬੀਬੀ ਮਦਦ ਦੇ ਲਈ ਮੌਜੂਦ ਨਹੀਂ ਸੀ। ਤਾਂ ਰਾਜਾ ਭੱਜ ਕੇ ਰਾਣੀ ਦੇ ਕੋਲ ਗਿਆ ਤੇ ਰਾਣੀ ਨੂੰ ਜਾ ਕੇ ਕਹਿੰਦਾ ਕਿ ਰਾਣੀ, ਕੀ ਤੂੰ ਨੇਕੀ ਦਾ ਹਿੱਸਾ ਬਣਨਾ ਚਾਹੁੰਦੀ ਹੈ? ਤਾਂ ਰਾਣੀ ਨੇ ਅੱਗੋਂ ਹਾਂ ਦੇ ਵਿੱਚ ਸਿਰ ਹਿਲਾਇਆ। ਰਾਜਾ ਰਾਣੀ ਨੂੰ ਨਾਲ ਲੈ ਕੇ ਉਸ ਜਗ੍ਹਾ ਤੇ ਪਹੁੰਚਿਆ। ਰਾਣੀ ਅੰਦਰ ਚਲੀ ਗਈ ਤੇ ਉਸ ਮਨੁੱਖ ਨੂੰ ਲੱਗਾ ਕਿ ਇਹ ਕੋਈ ਸਧਾਰਨ ਜਿਹਾ ਵਿਅਕਤੀ ਹੈ ਤੇ ਇਹ ਕੋਈ ਸਧਾਰਨ ਜਿਹੀ ਇਸਤਰੀ ਹੈ ਜਿਹੜਾ ਆਪਣੇ ਮੋਢੇ ਤੇ ਬਾਲਣ ਵੀ ਚੁੱਕ ਕੇ ਲੈ ਕੇ ਆਇਆ ਹੈ। ਉਹ ਨੌਕਰਾਂ ਵਾਂਗ ਰਾਜੇ ਨੂੰ ਹੁਕਮ ਦੇਈ ਜਾਵੇ ਤੇ ਰਾਜਾ ਉਹਦਾ ਹੁਕਮ ਵੀ ਮੰਨੀ ਜਾਵੇ, ਲੱਕੜਾਂ ਲਾ ਲਾ ਕੇ ਅੱਗ ਬਾਲੀ ਜਾਵੇ। ਇੰਨੇ ਨੂੰ ਰਾਣੀ ਅੰਦਰੋਂ ਆਈ ਤੇ ਜਦੋਂ ਅੰਦਰੋਂ ਆਈ ਤਾਂ ਰਾਣੀ ਰਾਜੇ ਨੂੰ ਕਹਿੰਦੀ ਕਿ ਦੇਖ, ਤੇਰੇ ਦੋਸਤ ਦੇ ਘਰ ਔਲਾਦ ਨੇ ਜਨਮ ਲਿਆ ਹੈ। ਜਦੋਂ ਉਸ ਮਨੁੱਖ ਨੂੰ ਇਹ ਗੱਲ ਪਤਾ ਲੱਗੀ ਤਾਂ ਉਸਨੇ ਰਾਜੇ ਦੇ ਪੈਰਾਂ ਦੇ ਵਿੱਚ ਡਿੱਗ ਕੇ ਮਾਫੀ ਮੰਗੀ। ਰਾਜੇ ਨੇ ਕਿਹਾ ਕਿ ਉੱਠ ਖੜਾ ਹੋ, ਇਹ ਨਗਰ ਸਭ ਦਾ ਸਾਂਝਾ ਹੈ, ਇੱਥੇ ਸਭ ਨੂੰ ਇੱਜ਼ਤ ਮਿਲਦੀ ਹੈ, ਇੱਥੇ ਸਭ ਦੀ ਮਦਦ ਕਰਨ ਦਾ ਰਿਵਾਜ ਹੈ। ਇਸ ਤੋਂ ਆਪਾਂ ਨੂੰ ਸੰਗਤ ਜੀ ਇਹੀ ਸਿੱਖਿਆ ਮਿਲਦੀ ਹੈ ਕਿ ਮਦਦ ਕਰਨ ਵਾਲਾ ਕਦੇ ਗਰੀਬ ਨਹੀਂ ਹੁੰਦਾ। ਮਦਦ ਕਰਨ ਵਾਲੇ ਮਨੁੱਖ ਹਮੇਸ਼ਾ ਹੀ ਬਾਦਸ਼ਾਹੀ ਹਾਸਲ ਕਰਦੇ ਨੇ। ਤੇ ਕਿਹਾ ਕਿ ਸਾਡੇ ਅਮੀਰ ਬਣਨ ਦੀ ਸਭ ਤੋਂ ਵੱਡੀ ਵਜ੍ਹਾ ਗਰੀਬਾਂ ਦੀ ਮਦਦ ਕਰਨਾ ਹੈ।
ਅਗਲਾ ਕੰਮ ਸੰਗਤ ਜੀ, ਆਪਣੀ ਹੱਕ ਹਲਾਲ ਦੀ ਕਿਰਤ ਕਮਾਈ ਦੇ ਨਾਲ ਹੀ ਆਪਣੀ ਔਲਾਦ ਅਤੇ ਪਰਿਵਾਰ ਨੂੰ ਪਾਲਣ ਪੋਸ਼ਣ ਕਰਨਾ ਅਤੇ ਮਾਂ-ਬਾਪ ਦੀ ਸੇਵਾ ਕਰਨਾ ਅਤੇ ਮਾਂ-ਬਾਪ ਵੀ ਆਪਣੇ ਬੱਚਿਆਂ, ਨੂੰਹਾਂ ਪੁੱਤਰਾਂ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ, ਪਿਆਰ ਤੇ ਇੱਜ਼ਤ ਦੇਣ। ਇਹ ਨਹੀਂ ਕਿ ਨੂੰਹਾਂ ਪੁੱਤ ਮਾਂ-ਬਾਪ ਦੀ ਸੇਵਾ ਸੰਭਾਲ ਕਰਨ ਤੇ ਮਾਂ-ਬਾਪ ਬਾਹਰ ਲੋਕਾਂ ਨੂੰ ਕਹਿੰਦੇ ਫਿਰਨ ਕਿ ਜੀ ਸਾਡੇ ਬੱਚੇ ਤਾਂ ਸਾਨੂੰ ਰੋਟੀ ਵੀ ਨਹੀਂ ਪੁੱਛਦੇ। ਇਹ ਗੱਲ ਵੀ ਸੰਗਤ ਜੀ ਬਹੁਤ ਗਲਤ ਹੈ। ਜੇ ਕੋਈ ਸੇਵਾ ਸੰਭਾਲ ਕਰਦਾ ਹੈ ਤਾਂ ਬਾਹਰ ਲੋਕਾਂ ਵਿੱਚ ਆਪਣਿਆਂ ਬੱਚਿਆਂ ਦੀ ਸੋਭਾ ਕਰੋ, ਨਿੰਦਿਆ ਅਤੇ ਬੁਰਾਈ ਨਹੀਂ। ਕਿਉਂਕਿ ਜਦੋਂ ਇਹ ਗੱਲਾਂ ਉਸ ਬੱਚੇ ਨੂੰ ਬਾਹਰੋਂ ਪਤਾ ਲੱਗਦੀਆਂ ਨੇ ਕਿ ਉਸ ਦਾ ਮਾਂ-ਬਾਪ ਉਸ ਦੇ ਬਾਰੇ ਇਹ ਵਿਚਾਰ ਰੱਖਦਾ ਹੈ ਤੇ ਬਾਹਰ ਲੋਕਾਂ ਕੋਲ ਵੀ ਉਸ ਦੀ ਨਿੰਦਿਆ ਕਰਦਾ ਫਿਰਦਾ ਹੈ, ਤਾਂ ਉਸ ਦਾ ਦਿਲ ਟੁੱਟ ਜਾਂਦਾ ਹੈ ਤੇ ਫਿਰ ਉਹ ਵੀ ਸੋਚਦਾ ਹੈ ਕਿ ਜੇਕਰ ਇਹ ਮੇਰੇ ਬਾਰੇ ਏਦਾਂ ਸੋਚਦੇ ਨੇ ਤਾਂ ਮੈਂ ਇਹਨਾਂ ਨੂੰ ਏਦਾਂ ਦਾ ਹੀ ਬਣ ਕੇ ਦਿਖਾਵਾਂਗਾ, ਤੇ ਉਹ ਬੁਰਾ ਇਨਸਾਨ ਬਣ ਜਾਂਦਾ ਹੈ ਤੇ ਉਸ ਨੂੰ ਬੁਰਾ ਬਣਾਉਣ ਲਈ ਮਜਬੂਰ ਤੁਸੀਂ ਕਰ ਰਹੇ ਹੋ। ਤੇ ਪੰਜਵਾਂ ਸਭ ਤੋਂ ਵੱਡਾ ਕੰਮ ਕਿ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਸ਼ੁਕਰਾਨੇ ਤੋਂ ਕਰਨੀ ਤੇ ਸੌਣ ਤੋਂ ਪਹਿਲਾਂ ਵੀ ਸ਼ੁਕਰਾਨਾ ਕਰਨਾ। ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਸ਼ੁਕਰਾਨੇ ਤੋਂ ਹੀ ਕਰਨੀ ਚਾਹੀਦੀ ਹੈ। ਜੋ ਪਰਮਾਤਮਾ ਨੂੰ ਨਹੀਂ ਭੁੱਲਦੇ, ਜੋ ਹਰ ਸਮੇਂ ਸ਼ੁਕਰਾਨਾ ਕਰਦੇ ਨੇ, ਉਹਦੇ ਘਰ ਅੰਨ ਅਤੇ ਧਨ ਦੇ ਭੰਡਾਰ ਹਮੇਸ਼ਾ ਭਰੇ ਰਹਿੰਦੇ ਨੇ। ਸੰਗਤ ਜੀ, ਇਹਨਾਂ ਪੰਜ ਗੱਲਾਂ ਨੂੰ ਜੋ ਪੱਲੇ ਬੰਨ੍ਹ ਲੈਂਦੇ ਨੇ, ਉਹ ਹਮੇਸ਼ਾ ਹੀ ਉਚਾਈਆਂ ਵੱਲ ਨੂੰ ਜਾਂਦੇ ਨੇ। ਫਿਰ ਉਹਨਾਂ ਦਾ ਲੋਕ ਅਤੇ ਪਰਲੋਕ ਦੋਵੇਂ ਹੀ ਸੁਖਾਲੇ ਹੋ ਜਾਂਦੇ ਨੇ ਤੇ ਉਹਨਾਂ ਦੀਆਂ ਪੀੜ੍ਹੀਆਂ ਤਰ ਜਾਂਦੀਆਂ ਨੇ। ਸੰਗਤ ਜੀ, ਹਰ ਵੇਲੇ ਪਰਮਾਤਮਾ ਅੱਗੇ ਇਹ ਅਰਦਾਸ ਕਰਿਆ ਕਰੋ, ਇਹ ਬੇਨਤੀ ਕਰਿਆ ਕਰੋ, ਇਹ ਅਰਜ਼ੋਈ ਕਰਿਆ ਕਰੋ ਕਿ ਪਰਮਾਤਮਾ ਜੀ, ਇਹਨਾਂ ਪੰਜ ਕੰਮਾਂ ਨੂੰ ਕਰਨ ਦਾ ਉਦਮ ਸਾਨੂੰ ਵੀ ਬਖਸ਼ੋ ਤੇ ਉਹਨਾਂ ਵਿੱਚ ਸਾਨੂੰ ਵੀ ਸ਼ਾਮਿਲ ਕਰੋ ਜਿਨ੍ਹਾਂ ਤੇ ਹਮੇਸ਼ਾ ਹੀ ਤੁਹਾਡੀ ਮਿਹਰ ਭਰੀ ਨਿਗਾਹ ਰਹਿੰਦੀ ਹੈ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।